ਨਵ ਵਿਖੇ ਵੀ ਭਾਰੀ ਬਰਸਾਤ ਨੇ ਲੋਕally ਮੁਸ਼ਕਲਾਂ ਖੜੀ ਕਰ ਦਿੱਤੀ। ਨਾਬਦੇ ਫੂਡ ਸਪਲਾਈ ਦਫਤਰ ਦੇ ਅੰਦਰ ਖੜੇ ਦਰਜਨਾ ਸਫੇਦੇ ਦੇ ਉੱਚੇ-ਉੱਚੇ ਦਰਖਤਾਂ ਨੇ ਲੋਕਾਂ ਨੂੰ ਮੁਸੀਬਤ ਵਿੱਚ ਪਾ ਦਿੱਤਾ। ਲੋਕ ਮੌਤ ਦੇ ਮੋਹ ਦੇ ਵਿੱਚ ਆਪਣੀ ਜ਼ਿੰਦਗੀ ਬਸਰ ਕਰਨ ਨੂੰ ਮਜਬੂਰ ਹਨ। ਅੱਜ ਜਿਵੇਂ ਹੈ ਤੇਜ਼ ਮੀਂਹ ਦੇ ਨਾਲ ਹਵਾ ਚਲੀ ਸਫੇਦੇ ਦੇ ਦੋ ਦਰਖਤ ਰਿਹਾਇਸ਼ੀ ਇਲਾਕੇ ਦੇ ਦੋ ਘਰਾਂ ਦੇ ਉੱਪਰ ਝਾੜ ਲਏ ਜਿਸਨੂੰ ਕਾਰ ਦੀ چھتਾਂ ਉੱਪਰ ਲੱਗੇ ਬਨੇਰੇ ਦੀਆਂ ਕੰਦਾ ਵੀ ਟੁੱਟ ਗਈਆਂ درخت بجلی ਦੀਆਂ ਤਾਰਾਂ ਦੇ ਉੱਪਰ ਜਾ ਡਿੱਗੇ ਜਿਸ ਨਾਲ ਇਲਾਕੇ ਦੀ بجلی ਵੀ ਗੁੱਲ ਹੋ ਗਈ ਗਨੀਮਤ ਇਹ ਰਹੀ ਕਿ ਉਸ ਸਮੇਂ ਛਾਤ ਉੱਪਰ ਕਾਰ ਦਾ ਕੋਈ ਵੀ ਮੈਂਬਰ ਮੌਜੂਦ ਨਹੀਂ ਸੀ ਜਿਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਹੋਇਆ ਤਾਂ ਐਸੀ بارشਾਂ ਚ ਸਵੇਰ ਦੀ ਬਹੁਤ ਜ਼ਿਆਦਾ ਰਾਤ ਦੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਮਤਲਬ ਹਨੇਰੀ ਵੀ ਹਵਾ ਬਹੁਤ ਤੇਜ਼ ਚੱਲੀ ਹਵਾ ਚੱਲਣ ਤੋਂ ਬਾਅਦ ਜਿਹੜੇ درخت ਨੇ ਨਾ ਕੁਝ ਪਹਿਲਾਂ ਸੁੱਕ ਗਏ ਸੀ ਸੁੱਕਣ ਤੋਂ ਬਾਅਦ ਇਹਨਾਂ ਤੇ ਬੇਲਾ ਚੜ ਜਾਂਦੀਆਂ ਨੇ ਬੇਲਾ ਚੜ ਕੇ ਉਹਨਾਂ ਦਾ ਵਜ਼ਨ ਵੱਧ ਜਾਂਦਾ ਹੂੰ ਤੋ ਜਦੋਂ ਨੇਰੀ ਆਈ ਤਾਂ ਉਹ ਮਤਲਬ ਇੱਕ ਦੂਜੇ ਦੇ ਉੱਪਰ ਇਹ ਜਾ ਕੇ ਡਿੱਗੇ ਤਾਂ ਮਤਲਬ ਇੰਨਾ ਜ਼ਬਰਦਸਤ ਧਮਾਕਾ ਹੋਇਆ ਜਿਵੇਂ ਕਹਦੇ ਆ ਵੀ फडਕੜ ਕਰਕੇ ਮੈਂ ਭੱਜ ਕੇ ਜਾ ਕੇ ਅੰਦਰ ਬੜ ਗਿਆ ਮੈਂ ਤੇ ਉਹ ਤੋਂ ਬਾਅਦ ਉਹ ਡਿੱਗੇ ਟਾਲਾ ਤੋਂ ਆ ਕੇ ਥਾਰਾਂ ਤੇ ਡਿੱਗਿਆ ਥਾਰਾਂ ਤੋਂ ਦੇ ਬਾਈ ਚਾਂਸ ਕੋਈ ਇੱਥੇ ਨੀਚੇ ਹੁੰਦਾ ਜਿਹੜਾ ਬੱਚੇ ਉੱਪਰ ਖੇਡਦੇ ਹੁੰਦੇ ਤਾ ਮਤਲਬ ਬਹੁਤ ਕਿਸੇ ਦਾ ਵੀ ਜਾਨੀ ਵਾਲੇ ਇੰਸਤਾਨ ਹੋ ਸਕਦਾ ਸੀਗਾ ਕੋਈ ਐਪਲੀਕੇਸ਼ਨਾਂ ਦਿੱਤੀਆਂ ਕਿਸੇ ਐਪਲੀਕੇਸ਼ਨਾਂ ਬਹੁਤ ਚਿਰ 3-4 ਸਾਲ ਪਹਿਲਾਂ ਦੀਆਂ ਵੀ ਚੱਲਦੀਆਂ ਇੱਧਰ ਪਹਿਲਾਂ ਇੱਕ ਟੁੱਟ ਗਿਆ ਸੀਗਾ ਉਹ ਸੀ ਮਤਲਬ ਬਹੁਤ ਔਖੇ ਓਕੇ ਕਰਾਇਆ ਉਹ ਵੀ ਤੇ ਮਤਲਬ ਹੁਣ ਸਾਨੂੰ ਤਾਂ ਤੰਗੀ ਇਸ ਚੀਜ਼ ਦੀ ਆ ਵੀ ਜਦੋਂ ਇਹ ਝੂਮਦੇ ਵੀ ਨੇ ਨਾ ਤਾਂ ਵੀ ਡਰ ਲੱਗਦਾ ਵੀ ਕਿਤੇ ਤਾਰ ਤੇ ਆ ਕੇ ਡੇਗ ਗਿਆ ਜਾ ਕੋਈ ਰਸਤੇ ਸੜਕ ਤੇ ਜਾ ਰਿਹਾ ਬਾਈ ਚਾਸ ਕੋਈ ਤਾਰ ਟੁੱਟ ਗਈ ਬਿਜਲੀ ਦੇ ਤਾਰਾ ਜਾ ਰਹੀਆਂ ਨੇ ਬੱਚੇ ਖੇਡਦੇ ਹੁੰਦੇ ਨੇ ਬੱਚੇ ਤਕਰੀਬਨ ਸਾਡੇ ਕੋਲ 10-11 ਬੱਚੇ ਨੇ ਰਾਤ ਨੂੰ ਖੇਡਦੇ ਹੀ ਖੇਡਦੇ ਨੇ ਉਹ ਤਾਂ ਹੁਣ بارش ਕਰਕੇ ਮਤਲਬ ਆਪਣੇ ਅੰਦਰ ਰਹਿੰਦੇ ਨੇ ਤੇ ਕੋਦੇ ਦੀ ਕਈ ਵਾਰੀ ਕੋਠੇ ਤੇ ਚੜ ਜਾਂਦੇ ਨੇ ਮਤਲਬ ਫੇਰ ਵੀ ਡਰ ਲੱਗਦਾ ਹੈਗਾ ਤੇ ਤੁਸੀਂ ਜਿਸ ਟਾਈਮ ਇਹ ਆਵਾਜ਼ ਆਈ ਹੈ ਧਮਾਕੇ ਦੀ ਮਤਲਬ ਆਵਾਜ਼ ਆਈ ਹੈ ਤਾਂ ਕਿਸ ਤਰ੍ਹਾਂ ਤੁਸੀਂ ਕਿੱਥੇ ਸੀ ਉਸ ਟਾਈਮ ਮੈਂ ਉਸ ਟਾਈਮ ਗੇਟ 'ਤੇ ਖੜਾ ਸੀ ਜਦੋਂ ਇਹ ਡਿੱਗੇ ਨੇ ਜਦੋਂ ਡਿੱਗੇ ਆ ਮੈਂ ਜਾਂ ਢਿੱਕੇ ਆਂਦਾ ਮੈਂ ਗੇਟ ਬੰਦ ਕਰਕੇ ਅੰਦਰ ਭੱਜ ਗਿਆ ਅੱਛਾ ਬਖਾ ਜੀ ਪਤਾ ਨਹੀਂ ਕੀ ਹੋਇਆ ਜਦ ਮੈਂ ਫੇਰ ਦੁਬਾਰਾ ਮੁੜ ਕੇ ਦੇਖਿਆ ਤਾਂ ਮਤਲਬ ਇਹ ਦਰਖਤ ਬਹੁਤ ਐਡੇ ਐਡੇ ਮੋਟੇ ਨੇ ਇਹ ਟਾਣੇ ਜੱਫਾ ਨਹੀਂ ਪੈਂਦਾ ਹੈਗਾ ਤੇ ਮਤਲਬ ਟੁੱਟ ਕੇ 1 ਲੱਖ ਤੇ ਡਿੱਗੇ ਨੇ ਇਹ ਵੀ ਜਾ ਤਾਂ ਇਹਨਾਂ ਦਾ ਕੋਈ ਹੱਲ ਕਰਾਇਆ ਜਾ ਵੀ ਇਹਨਾਂ ਨੂੰ ਕੱਟਿਆ ਜਾਵੇ ਕੋਈ ਜਾ ਇਹਨਾਂ ਦਾ ਕੋਈ ਕੋਈ ਨਾ ਕੋਈ ਹੱਲ ਕੀਤਾ ਜਾਵੇ ਸਾਡਾ ਸਰਕਾਰ ਅਕੇ ਵੀ ਇਹੀ ਬੇਨਤੀ ਅਸੀਂ ਕਰਦੇ ਆ ਵੀ ਭਾਈ ਇਹਨਾਂ ਦਾ ਕੋਈ ਨਾ ਕੋਈ ਹੱਲ ਕਰੋ ਠੀਕ ਹੈ ਵੀ ਬੱਚੇ ਖੇਡਦੇ ਨੇ ਤਾਂ ਸਾਨੂੰ ਇਸ ਤੋਂ ਕੋਈ ਰਾਹਤ ਸਾਨੂੰ ਮਿਲਦੀ ਇਹਨਾਂ ਵਾਰੇ ਹੀ ਸਾਡਾ ਕਹਿਣਾ ਸਰਕਾਰ ਨੂੰ ਇਹ ਕੱਟੇ ਜਾਣ ਅਸੀਂ 2-3 ਸਾਲ ਪਹਿਲਾਂ ਐਪਲੀਕੇਸ਼ਨਾਂ ਵੀ ਦਿੱਤੀਆਂ ਉਹ ਗੇੜੀ ਚ ਵੜ ਜਾਈ ਕੋਈ ਵੀ ਨਹੀਂ ਕੋਈ ਸੁਣਾਈ ਸਾਡੀ ਦੋ ਦਿਨ ਘਰਾਂ ਦੇ ਉੱਤੇ ਵੀ ਗਰਗੇ ਇਹ ਪਹਿਲਾਂ ਵੀ ਗਰੇਣ ਦੋ ਦਿਨ ਸਾਲ ਪਹਿਲਾਂ ਘਟੋ ਘਟ ਇਸ ਮਹੱਲੇ ਦੇ ਵਿੱਚ 40 50 ਘਰ ਨੇ ਇਹਨਾਂ ਦੇ ਪਿੱਛੇ ਸਪੈਦੇ ਲੱਗ ਰਹੇ ਨੇ ਇਹ ਜਾਨੀ ਨੁਕਸਾਨ ਵੀ ਹੋ ਸਕਦਾ ਅੱਜ ਜਾਨੀ ਨੁਕਸਾਨ 100% ਪੱਕਾ ਦੀ ਕਿਹੜੀ ਜਗ੍ਹਾ ਤੇ ਲੱਗੇ ਹੋਏ ਨੇ ਸਪੈਦੇ ਇਹ ਸੀਪੀਐਸ ਇੱਕ ਗਦਾਮ ਨੇ ਜੀਐਸਸੀ ਦੇ ਪਿੱਛੇਲੇ ਪਾਸੇ ਉੱਥੇ ਲੱਗੇ ਨੇ ਪੰਜ ਸੱਪਾ ਵਾਲਿਆਂ ਦੇ ਉਹ ਕਿੰਨੇ ਵਾਰੀ ਉਹਨਾਂ ਨੂੰ ਹੁਣ ਅਸੀਂ ਐਪਲੀਕੇਸ਼ਨ ਵੀ ਦਿੱਤੀ ਹੁਣ ਫੋਨ ਵੀ ਕਰੇ ਕੋਈ ਵੀ ਨਹੀਂ ਆ ਕੇ ਸੁਣੀ ਕਦੇ ਤੁਸੀਂ ਐਮਐਲਏ ਨੂੰ ਜਾਂ ਕਿਸੇ ਇਹਦੇ ਵਿਭਾਗ ਦੇ ਮੰਤਰੀ ਨੂੰ ਕਿਸੇ ਨੂੰ ਐਪਲੀਕੇਸ਼ਨ ਦਿੱਤੀ ਜਾਂ ਮਿਲੇ ਅਸੀਂ ਧਰਮਸੋਤ ਨੂੰ ਮਿਲਿਆ ਜੀ ਸਾਰਾ ਮਹੱਲਾ ਇਕੱਠਾ ਹੋ ਕੇ ਗਿਆ ਵੀ ਦੀਗਾ ਉਹਨਾਂ ਨੂੰ ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀਆਂ ਦੀਆਂ ਪਰ ਹੱਲ ਹੋਇਆ ਕੋਈ ਹੱਲ ਨਹੀਂ ਹੋਇਆ ਇਹਨਾ ਅੱਛਾ ਅਸੀਂ ਇਹ ਸਰਕਾਰ ਨੂੰ ਇਹੀ ਕਹਿੰਦੇ ਆ ਕਿ ਇਹਦਾ ਹੱਲ ਕਰਾਇਆ ਜਾਵੇ। ਅ ਮੌਜੂਦਾ ਵਿਧਾਇਕ ਨੇ ਜਿਹੜੇ ਦੇਮਨ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਗੱਲਬਾਤ ਕੀਤੀ। ਉਹ ਤਾਂ ਫਿਰ ਹੁਣ ਇਕੱਠੇ ਹੋ ਕੇ ਮਾਲੇ ਦੇ ਜਾਣਗੇ ਜਾਂ ਉਹਨਾਂ ਨੂੰ ਕਹਾਂਗੇ ਹੁਣ ਤੱਕ ਅਜੇ ਉਹਨਾਂ ਨੂੰ ਦੱਸਿਆ ਨਹੀਂ ਮਤਲਬ। ਉਹਨਾਂ ਨੂੰ ਦੱਸਿਆ ਨਹੀਂ ਗੱਲ। ਠੀਕ ਹੈ। ਬਾਕੀ ਜੀ ਸਮੱਸਿਆ ਕੀ ਆ ਇਹਦੇ ਵਿੱਚ ਇਹ ਲੋਕ ਕਹਿੰਦੇ ਨੇ ਕਈ ਵਾਰ ਜਗਲਾਤ ਵਿਭਾਗ ਨੂੰ ਕਹਿੰਦਾ ਫੂਡ ਸਪਲਾਈ ਨੂੰ ਇਹ ਇਹ ਤਾਂ ਆਪਣਾ ਗੱਲ ਇਹ ਹੈ ਜੀ ਸ਼ੁਰੂ ਤੋਂ ਹੀ ਇਹ ਪਹਿਲਾਂ ਇਸ ਵਾਰਡ ਦੇ ਪ੍ਰਮੋਥ ਐਮਸੀ ਕੇ ਉਦੋਂ ਵੀ ਐਪਲੀਕੇਸ਼ਨਾਂ ਇਹਨਾਂ ਨੂੰ ਦਿੱਤੀਆਂ ਸੀ ਫੇਰ ਹੁਣ ਮੇਰੇ ਵਾਈਫ ਐਮਸੀ ਨੇ ਹੋਰ ਇਹਨਾਂ ਨੂੰ ਕਿੰਨੀ ਵਾਰ ਅਸੀਂ ਕਹਿ ਚੁੱਕੇ ਐਪਲੀਕੇਸ਼ਨਾਂ ਦੇ ਚੁੱਕੇ ਹਾਂ ਵੀ ਜਿਹੜਾ ਇਹ ਫੂਡ ਸਪਲਾਈ ਦੇ ਗਦਾਮਾਂ ਦੇ ਵਿੱਚ ਸਫੈਦੇ ਨੇ ਕਿਉਂ ਪਹਿਲਾਂ ਵੀ ਇਹ ਕਈ ਵਾਰ ਡਾਣੇ ਜਿਹੜੇ ਗਰੇ ਨੇ ਗਿਰ ਕੇ ਜਿਵੇਂ ਅੱਜ ਸੀ ਆ ਨਾਲ ਆਪਣਾ ਮਕਾਨ ਹੈ ਉਧਰ ਨਾਲਾ ਬਬਲੀ ਜੀ ਦਾ ਇਧਰਲੇ ਪਾਸੇ ਆ ਵਿਚਾਰੇ ਕਿਰਾਏ ਤੇ ਰਹਿੰਦੇ ਨੇ ਗਾਡਰ ਵਾਲੇ ਨੇ ਇਹ ਕੁਝ ਵੀ ਅਨਸਕਾਮੀ ਘਟਨਾ ਜਿਹੜੀ ਹੋ ਸਕਦੀ ਆ ਬਾਪਰ ਸਾਧੀ ਉਹਦੇ ਵਾਸਤੇ ਅਸੀਂ ਤਾਂ ਇਥੋਂ ਦੇ ਪ੍ਰਸ਼ਾਸਨ ਨੂੰ ਐਮਐਲਏ ਸਾਹਿਬ ਨੂੰ ਔਰ ਜਗਲਾਤ ਵਿਭਾਗ ਦੇ ਆ ਜਿਹੜੇ ਮੰਤਰੀ ਸਹਿਬਾਨ ਜਾਂ ਜਿਹੜੇ ਫੂਡ ਸਪਲਾਈ ਦੇ ਜਿੰਨੇ ਵੀ ਅਫਸਰ ਸਹਿਬਾਨ ਨੇ ਇਹਨਾਂ ਨੂੰ ਇਹੇ ਬੇਨਤੀ ਕਰਦੇ ਆਂ ਵੀ ਇਹਨੂੰ ਸਪੈਦਿਆਂ ਨੂੰ ਵਧਾਇਆ ਜਾਵੇ ਤਾਂ ਜੋ ਇੱਥੇ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ। ਜੰਗਲਾਤ ਵਿਭਾਗ ਸਾਧੂ ਸਿੰਘ ਧਰਮਸੋਧ ਕੋਲ ਸੀ ਤੁਸੀਂ ਉਹਨਾਂ ਨਾਲ ਕੰਮ ਕਰਦੇ ਸੀ ਕਿ ਉਸ ਟਾਈਮ ਨੀ ਕਾਰਵਾਈ ਨਹੀਂ ਕੀਤੀ। ਉਦੋਂ ਵੀ ਦਿੱਤੀ ਐਪਲੀਕੇਸ਼ਨ ਦਿੱਤੀ ਹੈ ਜੀ ਉਦੋਂ ਇਹ ਜਿਹੜੇ ਅਸਲ ਦੇ ਵਿੱਚ ਫੂਡ ਸਪਲਾਈ ਦੇ ਅੰਡਰ ਪੈਂਦਾ ਜੀ। ਜਿਹੜਾ ਤਾਂ ਰੋਡ ਤੇ ਕੋਈ ਹੋਵੇ ਜੰਗਲਾਤ ਭੁਗਾਰਦਾ ਜਿਹੜਾ ਇਹ ਬਾਉਂਡਰੀ ਵਾਲਿਆ ਅੱਜ ਦਾ ਨਹੀਂ ਹੈ ਇਹ ਫੂਡ ਸਪਲਾਈ ਦੇ ਅੰਦਰ ਜਿਹੜਾ 50 ਸਾਲਾਂ ਤੋਂ ਚੱਲ ਰਿਹਾ। ਨਹੀਂ ਹੈ ਜੀ ਕਿ ਅਸੀਂ ਹੁਣ ਤੋਂ 3 ਸਾਲ ਪਹਿਲਾਂ ਵੀ ਧਰਮਸੋਧ ਜੰਗਲਾ ਮੰਤਰੀ ਸੀਗੇ ਉਦੋਂ ਐਪਲੀਕੇਸ਼ਨ ਦਿੱਤੀਆਂ ਉਦੋਂ ਕੋਈ ਉਸ ਤੋਂ ਬਾਅਦ ਅਸੀਂ ਹੋਰ ਵਿਭਾਗਾਂ ਨੂੰ ਸਾਰਿਆਂ ਨੂੰ ਦਿੱਤੀਆਂ ਡੀਪਸ ਵਿਭਾਗ ਦੇ ਕੇ ਆਏ ਜੰਗਲਾਤ ਵਿਭਾਗ ਦੇ ਕੇ ਆਏ ਅਪਲੀਕੇਸ਼ਨਾਂ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਤੇ ਅਸੀਂ ਇਹਨਾਂ ਨੂੰ ਮਿੰਤਾ ਕਰ ਕਰ ਹੰਬ ਗਏ ਆ ਜਦੋਂ ਵੀ ਇਹ ਵੋਟਾਂ ਲੈਣਾ ਹੁੰਦੇ ਨੇ ਵਾਅਦੇ ਕਰ ਲੈਂਦੇ ਨੇ ਪਰ ਪੂਰਾ ਕੋਈ ਨਹੀਂ ਕਰਦੇ ਹੈਗੇ ਵੋਟਾਂ ਦਾ ਵਾਅਦਾ ਨਾ ਮਿਲਦੇ ਨੇ ਨਾ ਕਰਦੇ ਨੇ ਨਾ ਦੇਖਦੇ ਨੇ ਕੁਝ ਇਹ ਤੇ ਵੋਟਾਂ ਅਸੀਂ ਪਾ ਕੇ ਬੇਵਕੂ ਅਸੀਂ ਲੋਕਾਂ ਜਿਹੜੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆ ਤੇ ਕਰਦੇ ਆ ਅਸੀਂ ਇਹਨਾਂ ਨੂੰ ਤੇ ਉਦੋਂ ਬਾਅਦ ਨਾਇ ਸ਼ਕਲ ਦਿਖਾਉਂਦੇ ਨੇ ਨਾ ਇਹ ਗੱਲ ਕਰਦੇ ਨਾ ਬਾਤ ਕਰਦੇ ਨੇ ਹੁਣ ਹੋਇਆ ਕੀ ਆ ਜੀ بارش ਇੰਨੀ ਜ਼ਿਆਦੇ ਤੇਜ਼ ਸੀਗੀ ਤੇ ਅਸੀਂ ਕੰਮ ਤੇ ਗਏ ਹੋਏ ਸੀਗੇ ਤੇ ਉਹ ਤੋਂ ਬਾਅਦ ਹਨੇਰੀ ਆਈ ਹਨੇਰੀ ਸਫੈਦਾ ਟੁੱਟ ਕੇ ਗਿਰ ਗਿਆ ਇੱਕ ਨਹੀਂ ਦੋ ਗਰਾਂ ਦੇ ਗਿਰ ਗਏ ਆ ਜੀ ਦੋ ਕਿੰਨੇ ਸਫੈਦੇ ਟੁੱਟ ਇੱਕ ਸਫੈਦੇ ਦੇ 30 35 40 ਦੇ ਸਫੈਦੇ ਨੇ ਜੀ ਪੰਜਾਬ 60 70 ਫੁੱਟ ਲੰਬੇ ਨੇ ਜੀ ਇਹ ਤੇ ਜੇ ਗਿਰਦੇ ਨੇ ਰਾਤ ਨੂੰ ਝੂਮਦੇ ਨੇ ਹੋਰ ਹੁੰਦਾ ਤਾਂ ਸਾਨੂੰ ਇੰਨਾ ਖਤਰਾ ਹੋ ਜਾਂਦਾ ਕਿ ਸਾਡੇ ਗਿਰ ਕੇ ਸਾਡੇ ਬੱਚਾਂ ਤੇ ਜਾਂ ਸਾਡੇ ਜਾਨੀ ਨੁਕਸਾਨ ਸਾਡੇ ਘਰ ਦਾ ਸਾਰੇ ਇਨਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਕੋਲੇ ਸਾਰੇ ਗਿਰ ਗਏ ਜੀ ਸਾਡੇ ਪਰਦੇ ਸਾਰੇ ਗਿਰ ਗਏ ਜੀ ਕਈ ਚੀਜ਼ਾਂ ਟੁੱਟੀਆਂ ਸਾਡੀਆਂ ਜੀ ਤੇ ਤੇ ਚਿਵਾਰੇ ਦੇ ਚਿਵਾਰੇ ਦੇ ਉੱਪਰ ਉਹ ਵੀ ਟੁੱਟ ਗਿਆ ਸਾਡੇ ਉੱਪਰ ਠੀਕ ਹੈ ਉਸ ਟਾਈਮ ਕੋਈ ਬੈਠਾ ਸੀ ਜੇ ਉਸ ਟਾਈਮ ਇਹਨੇ ਕੁਦਰਤੀ ਕਮਰੇ ਦੇ ਅੰਦਰ ਬੈਠੇ ਦੀ ਬੱਚੇ ਸਾਡੇ ਨੀਚੇ ਤੇ ਅਸੀਂ ਬਾਹਰ ਗਏ ਹੋਏ ਸੀ ਕਿ ਸਾਨੂੰ ਨਾ ਫੋਨ ਕੀਤਾ ਫੋਨ ਕਰਕੇ ਅਸੀਂ ਆ ਕੇ ਦੇਖਿਆ ਤਾਂ ਇੰਨਾ ਖਤਰਾ ਸੀਗਾ ਬੱਚੇ ਸਹਿਮੇ ਹੋਏ ਸੀਗੇ ਕਿ ਇਹਦੇ ਵਿੱਚ ਸਾਡੇ ਕਿਸ ਜਾਨੀ ਮਾਲੀ ਨੁਕਸਾਨ ਦਾ ਵੀ ਹੋ ਸਕਦਾ ਸੀਗਾ ਹੁਣ ਕੀ ਕਹਨੇ ਹੁਣ ਅਸੀਂ ਚਾਹੁੰਦੇ ਹਾਂ ਗੌਰਮ ਨੂੰ ਅਪੀਲ ਕਰਦੇ ਹਾਂ ਕਿ ਨਾ ਸਫਾਈ ਦਾ ਨੂੰ ਕਟਵਾਇਆ ਜਾਵੇ ਜਲਦੀ ਜਲਦੀ ਨਹੀਂ ਤਾਂ ਇਹਦੇ ਵਿੱਚ 30 35 ਕਰਨੇ 30 35 ਕਰਨ ਨੂੰ ਕਿਸੇ ਨੂੰ ਵੀ ਨੁਕਸਾਨ ਹੋ ਸਕਦਾ ਹੈ ਕਿਸੇ ਦੀ ਜਾਨੀ ਮਾਲ ਨੂੰ ਨੁਕਸਾਨ ਹੋ ਸਕਦਾ ਜੀ ਹੁਣ ਅੱਗੇ ਕਿਹਨੂੰ ਮਿਲਣ ਦੀ ਤੁਸੀਂ ਕਹਿੰਦੇ ਹੋ ਵੀ ਅੱਗੇ ਅਸੀਂ ਇਹਨਾਂ ਨੇ ਮਿਲ ਕੇ ਕੀ ਕਰਨਾ ਸੁਣਦੇ ਦਾ ਕੋਈ ਹੈ ਨਹੀਂ ਨਾ ਸਾਡੀ ਜੀ ਨਾ ਕੋਈ ਰਾਜ ਆ ਨਾ ਲੈਣਾ ਨਾ ਦੇਣਾ ਕੁਝ ਨਹੀਂ ਹੈ ਜੀ ਸਭ ਚੋਰ ਬਿਆਰੀ ਇਕੱਠੀ ਹੋਈ ਆ ਸਾਡੇ ਕੋਲ ਦਾ ਜੀ ਸਭ ਖਾ ਲੈਂਦੇ ਨੇ ਪੀ ਲੈਂਦੇ ਨੇ ਕਿਸੇ ਦੀ ਪਬਲਿਕ ਦੀ ਸੁਣਦੇ ਨਹੀਂ ਕਰਦੇ ਨਹੀਂ ਲੁੱਟਣ ਖਾਣ ਦੇ ਲੱਕ ਬੰਨਿਆ ਇਹਨਾਂ ਦਾ ਚੇਤਨ ਮਹਿਤਾ ਕੇ ਆਰਟੀ ਨਿਊਜ਼ ਨੈਟਵਰਕ